ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਜੀ ਸਪੋਰਟ ਕਰਨ ਲਈ ਤੇ ਸਾਡੀ ਵੀਡੀਓ ਦੇਖਣ ਲਈ, ਤੇ ਉਮੀਦ ਕਰਦੇ ਹਾਂ ਕਿ ਸਾਡੀ ਵੀਡੀਓ ਤੁਹਾਨੂੰ ਬਹੁਤ ਆਉਂਦੀਆਂ ਹੋਣਗੀਆਂ। ਸੋ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਜੇ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਪਲੀਜ਼ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ, ਕਮੈਂਟ ਕਰਕੇ, ਕਿ ਆਪਾਂ ਹੁਣ ਕਿਸ ਦੇ ਰਿਕਾਰਡਿੰਗ ਵੀਡੀਓ ਲੈ ਕੇ ਆਈਏ ਤੁਹਾਡੇ ਲਈ। ਉਮੀਦ ਕਰਦੇ ਹਾਂ ਕਿ ਆਪਾਂ ਜੋ ਵੀ ਤੁਸੀਂ ਕਮੈਂਟ ਕਰਦੇ ਹੋ, ਆਪਾਂ ਉਹਨਾਂ ਦਾ ਰਿਪਲਾਈ ਤੁਹਾਨੂੰ ਜਲਦੀ ਤੋਂ ਜਲਦੀ ਦਈਏ। ਤੇ ਅੱਜ ਆਪਾਂ ਪੁਦੀਨੇ ਦੀ ਚਟਨੀ ਬਣਾਵਾਂਗੇ ਇੱਕ ਨਵੇਂ ਤਰੀਕੇ ਦੇ ਨਾਲ। ਤੇ ਆਪਾਂ ਹਮੇਸ਼ਾ ਪਿਆਜ਼ ਦੇ ਵਿੱਚ ਪੂਤਨਾ ਪਾਉਂਦੇ ਹਾਂ, ਤੇ ਆਪਾਂ ਹੁਣ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਅੱਜ ਜਿਹੜੀ ਆਪਾਂ ਪੁਦੀਨੇ ਦੀ ਚਟਨੀ ਬਣਾ ਰਹੇ ਹਾਂ, ਉਹਨਾਂ ਵਿੱਚ ਆਪਾਂ ਕੀ ਕੀ ਇਸਤੇਮਾਲ ਕਰਾਂਗੇ, ਕੀ ਕੀ ਉਹਦੇ ਵਿੱਚ ਪਾਵਾਂਗੇ। ਸੋ ਇਹਦੇ ਵਿੱਚ ਆਪਾਂ ਪਾਵਾਂਗੇ ਪੂਤਨਾ, ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਧਨੀਆ ਤੇ ਟਮਾਟਰ। ਇਹ ਮੈਂ ਦੋ ਟਮਾਟਰ ਲੈ ਲਏ ਸੀ, ਤੇ ਇਹ ਦੋ ਇਹ ਮੈਂ ਚਾਰ ਲੈ ਲਏ ਸੀ ਪਿਆਜ਼, ਤੇ ਇਹ ਹੈਗੀਆਂ ਹਰੀਆਂ ਮਿਰਚਾਂ, ਤਿੰਨ ਚਾਰ ਹਰੀਆਂ ਮਿਰਚਾਂ ਵਾ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਵੀ ਸਕਿੱਪ ਨਾ ਕਰਿਓ। ਤੇ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਆਪਾਂ ਪੁਦੀਨੇ ਦੀ ਚਟਨੀ ਕਿਵੇਂ ਬਣਾ ਸਕਦੇ ਹਾਂ। ਬਾਕੀ ਗਾਇਸ, ਜੇ ਤੁਸੀਂ ਚਾਹੁੰਦੇ ਹੋ ਤਾਂ ਕੁੰਡੇ ਦੇ ਵਿੱਚ ਵੀ ਕੁੱਟ ਸਕਦੇ ਹੋ। ਕੁੰਡੇ ਦੇ ਵਿੱਚ ਤੁਹਾਨੂੰ ਪਤਾ ਵਾ ਹੁਣ ਮਤਲਬ ਜਿਨ੍ਹਾਂ ਦੇ ਘਰ ਕੁੰਡੇ ਹੈਗੇ ਨੇ ਤੇ ਉਹ ਕੁੰਡੇ ਦੇ ਵਿੱਚ ਬਣਾ ਸਕਦੇ ਆ ਚਟਨੀ, ਬਹੁਤ ਜ਼ਿਆਦਾ ਟੇਸਟੀ ਬਣਦੀ ਉਹਦੇ ਵਿੱਚ ਵੀ। ਤੇ ਹੁਣ ਤਾਂ ਮਿਕਸੀਆਂ ਚੱਲ ਗਈਆਂ ਨੇ ਤੇ ਇਹਨਾਂ ਵਿੱਚ ਹੀ ਜਲਦੀ ਜਲਦੀ ਬਣਾ ਲੈਂਦੇ ਆ। ਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ। ਤੇ ਮੇਰੇ ਕੋਲ ਕੁੰਡਾ ਨਹੀਂ ਹੈਗਾ ਸੀ, ਜੇ ਹੁੰਦਾ ਤਾਂ ਸ਼ਾਇਦ ਮੈਂ ਤੁਹਾਨੂੰ ਬਣਾ ਕੇ ਜ਼ਰੂਰ ਦੱਸਦੀ। ਤੇ ਆਪਾਂ ਮਿਕਸੀ ਦੇ ਵਿੱਚ ਹੀ ਬਣਾਵਾਂਗੇ, ਤੇ ਜੇ ਤੁਹਾਡੇ ਕੋਲ ਹੈਗਾ ਵਾ ਤੁਸੀਂ ਕੁੰਡੇ ਦੇ ਵਿੱਚ ਬਣਾਇਓ ਤੇ ਇਹਨੂੰ ਮਤਲਬ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਏਗੀ ਤੇ ਬਹੁਤ ਟੇਸਟੀ ਬਣਦੀ। ਜਦੋਂ ਵੀ ਤੁਸੀਂ ਰੋਟੀ ਖਾਣੀ ਹੈ ਤਾਂ ਤੁਸੀਂ ਨਾਲ ਚਟਨੀ ਲੈ ਕੇ ਰੋਟੀ ਖਾ ਸਕਦੇ ਹੋ। ਤੇ ਇਹ ਚਟਨੀ ਇੰਨੀ ਟੇਸਟੀ ਬਣਦੀ ਹੈ ਕਿ ਜੇ ਤੁਸੀਂ ਇਕੱਲੀ ਰੋਟੀ ਚਟਨੀ ਨਾਲ ਖਾਣਾ ਚਾਹੋ ਤੇ ਉਹ ਵੀ ਖਾ ਸਕਦੇ ਹੋ, ਬਹੁਤ ਜ਼ਿਆਦਾ ਯਮੀ ਬਣਦੀ ਆ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸੋ ਪਲੀਜ਼ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਸਾਡਾ ਨੋਟੀਫਿਕੇਸ਼ਨ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਜੇ। ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਜਿਹੜੀ ਅੱਜ ਅਸੀਂ ਚਟਨੀ ਤਿਆਰ ਕੀਤੀ ਉਹ ਕਿਵੇਂ ਦੀ ਤੁਹਾਨੂੰ ਲੱਗੀ। ਸੋ ਕਮੈਂਟ ਕਰਕੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ, ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਸੋ ਗਾਇਸ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪੂਤਨਾ, ਤੇ ਇਹਦੇ ਵਿੱਚ ਆਪਾਂ ਫਿਰ ਪਾਵਾਂਗੇ ਧਨੀਆ, ਟਮਾਟਰ, ਪਿਆਜ਼। ਸੋ ਪਿਆਜ਼ ਪਾ ਲਾਂਗੇ ਆਪਾਂ ਵਿੱਚ।
ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ, ਹੁਣ ਫਿਰ ਤੋਂ ਮੈਂ ਇੱਕ ਵਾਰੀ ਤੁਹਾਡੇ ਨਾਲ ਰਿਪੀਟ ਕਰ ਦਿੰਦੀ ਹਾਂ। ਇਹਦੇ ਵਿੱਚ ਆਪਾਂ ਪਾਇਆ ਹੈ ਟਮਾਟਰ, ਪਿਆਜ਼ ਤੇ ਮਿਰਚਾਂ, ਪੂਤਨਾ, ਧਨੀਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ। ਤੁਸੀਂ ਕਾਲਾ ਨਮਕ ਵੀ ਪਾ ਸਕਦੇ ਹੋ, ਫਿਲਹਾਲ ਮੇਰੇ ਕੋਲ ਨਹੀਂ ਹੈਗਾ ਸੀ। ਤੇ ਨਮਕ ਪਾ ਲਾਂਗੇ ਆਪਾਂ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲਾ, ਗਰਮ ਮਸਾਲਾ। ਬਹੁਤ ਟੇਸਟੀ ਬਣਦੀ ਹੈ, ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਤੇ ਇਹਦੇ ਵਿੱਚ ਆਪਾਂ ਥੋੜੀ ਜਿਹੀ ਖੰਡ ਪਾਵਾਂਗੇ, ਦੋ ਕੁ ਚਮਚ। ਤੇ ਹੁਣ ਇਹਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਸੋ ਗਾਇਸ, ਪਿਆਜ਼ ਜ਼ਿਆਦਾ ਸੀ, ਇਸ ਕਰਕੇ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ। ਸੋ ਤੁਸੀਂ ਹੁਣ ਦੇਖੋ, ਬਹੁਤ ਜ਼ਿਆਦਾ ਵਧੀਆ ਬਣੀ ਹੈ, ਚੰਗੀ ਬਣੀ ਹੈ। ਮੈਂ ਤੁਹਾਨੂੰ ਦਿਖਾ ਸਕਦੀ ਹਾਂ ਕਰੀਬ ਤੋਂ। ਹਾਂ ਦੇਖੋ, ਬਹੁਤ ਜ਼ਿਆਦਾ। ਬਾਕੀ ਇਹ ਹੈ ਕਿ ਕੁੰਡੇ ਦੇ ਵਿੱਚ ਜਦੋਂ ਕੁੱਟੋਗੇ ਤਾਂ ਉਹ ਇੰਨੀ ਪਤਲੀ ਨਹੀਂ ਹੋਏਗੀ। ਤੁਹਾਨੂੰ ਪਤਾ ਹੀ ਹੈ ਮਿਕਸੀ ਦੇ ਵਿੱਚ ਥੋੜਾ ਜਿਹਾ ਪਾਣੀ ਸਾਨੂੰ ਪਾਉਣਾ ਪੈਂਦਾ ਚਟਨੀ ਬਣਾਉਣ ਲਈ, ਤੇ ਉਹਦੇ ਵਿੱਚ ਆਪਾਂ ਸਿੰਪਲ ਹੀ ਹਨਾ ਬਣਾ ਸਕਦੇ ਹਾਂ, ਪਾਣੀ ਦੀ ਲੋੜ ਨਹੀਂ। ਤੇ ਆਹ ਦੇਖੋ ਤੁਸੀਂ। ਸੋ ਆਪਾਂ ਹੁਣ ਸਾਰੀ ਕੱਢ ਲਾਂਗੇ। ਸੋ ਤੁਸੀਂ ਜਦੋਂ ਵੀ ਰੋਟੀ ਖਾਣੀ ਹੈ, ਤੁਸੀਂ ਨਾਲ ਚਟਨੀ ਲੈ ਸਕਦੇ ਹੋ ਤੇ ਬਹੁਤ ਵਧੀਆ ਬਣਦੀ ਹੈ। ਤੇ ਤੁਹਾਨੂੰ ਪਤਾ ਹੀ ਤੇ ਮੇਲੇ ਵਗੈਰਾ ਲੱਗੇ ਹੁੰਦੇ ਆ ਹਨਾ, ਤੇ ਉੱਥੇ ਵੀ ਚਟਨੀ ਇਦਾਂ ਹੀ ਬਣਾਉਂਦੇ ਹਨ। ਤੁਸੀਂ ਨਾਨ ਦੇ ਨਾਲ ਵੀ ਖਾ ਸਕਦੇ ਹੋ, ਭਟੂਰਿਆਂ ਦੇ ਨਾਲ ਵੀ ਖਾ ਸਕਦੇ ਹੋ, ਜਿਹਦੇ ਨਾਲ ਚਾਹੋ ਉੱਦਾਂ ਖਾ ਸਕਦੇ ਹੋ। ਐਸਾ ਦੇਖੋ ਚਟਨੀ ਕਿੰਨੀ ਵਧੀਆ ਬਣ ਕੇ ਰੈਡੀ ਹੋ ਗਈ ਹੈ ਜੀ। ਸੋ ਗਾਇਸ, ਅੱਜ ਤੁਹਾਨੂੰ ਆਪਾਂ ਪੂਤਨੇ ਦੀ ਚਟਨੀ ਬਣਾ ਕੇ ਦੱਸੀ ਹੈ ਤੇ ਉਹ ਵੀ ਨਵੇਂ ਤਰੀਕੇ ਦੇ ਨਾਲ। ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਅੱਜ ਥੋੜੀ ਜਿਹੀ ਵੀਡੀਓ ਸਾਡੀ ਵਧੀਆ ਲੱਗਦੀ ਹੋਵੇ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਆਪਾਂ ਨੈਕਸਟ ਕਿਸੇ ਹੋਰ ਵੀਡੀਓ ਦੇ ਨਾਲ ਜੀ। Bye bye.